ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਸਵਾਗਤ ਕਰਦਾ ਤੇ ਮੈਂ ਆਸ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਫਿਰ ਆਪਾਂ ਇੱਕ ਨਵਾਂ ਮੈਟਰ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਅੱਜ ਫਿਰ ਆਪਾਂ ਧਰਮ ਤੇ ਸਾਇੰਸ ਤੇ ਗੱਲ ਕਰਨੀ ਹੈ। ਜਦੋਂ ਆਪਾਂ ਧਰਮ ਦੀ ਗੱਲ ਕਰਦੇ ਹਾਂ, ਧਰਮ ਆਤਮ ਗਿਆਨ ਤੇ ਨਿਰਭਰ ਹੈ। ਧਰਮ ਸਰਧਾ ਤੇ ਵਿਸ਼ਵਾਸ ਮੰਗਦਾ ਹੈ। ਸਾਇੰਸ ਆ ਜਿਹੜਾ ਵਿਗਿਆਨ ਹੈ, ਉਹ ਜਾਂਚ ਤੇ ਪੜਤਾਲ ਦੇ ਧੁਰੇ ਤੇ ਖੜੀ ਹੈ। ਉਹ ਹਰ ਇੱਕ ਗੱਲ ਦਾ ਪ੍ਰੂਫ, ਸਬੂਤ ਮੰਗਦੀ ਹੈ। ਪਰ ਜਿੰਨੇ ਇਹ ਧਰਮ ਧਰਮ ਕੀ ਕਹਿੰਦਾ ਹੈ, ਧਰਮੀ ਬੰਦੇ ਕਹਿੰਦੇ ਹਨ ਕਿ ਜਿੰਨੀ ਵੀ ਉਤਪਤੀ ਹੈ, ਉਸ ਕਾਦਰ ਨੇ ਜਿੰਨਾ ਕੁਛ ਵੀ ਇਹ ਬਣਾਇਆ ਹੋਇਆ, ਜਿੰਨੀ ਸਾਰੀ ਸ੍ਰਿਸ਼ਟੀ ਸਾਜੀ ਹੋਈ ਹੈ, ਇਹਦੇ ਪਿੱਛੇ ਕੋਈ ਨਾ ਕੋਈ ਕਰਤਾ ਹੈ, ਇਹਦੇ ਪਿੱਛੇ ਕੋਈ ਪਾਵਰ ਹੈ। ਇਹ ਧਰਮ ਦਾ ਇੱਕ ਵਿਸ਼ਵਾਸ ਹੈ। ਮੈਂ ਕਹਿੰਦਾ ਵਿਸ਼ਵਾਸ ਨਹੀਂ, ਬਾਕੀ ਹੈ ਵੀ ਹੈ, ਇਹ ਇੱਕ ਸੱਚ ਹੈ। ਜਦੋਂ ਆਪਾਂ ਬਾਣੀ ਪੜ੍ਹਦੇ ਹਾਂ, ਸਾਇੰਸ ਨੇ ਵੀ ਅੱਜ ਤੱਕ ਇਹ ਖੋਜਾਂ ਕੀਤੀਆਂ, ਉੱਥੋਂ ਤਾਈਂ ਪਹੁੰਚੀ ਹੈ ਤੇ ਆਪਾਂ ਨੂੰ ਪਤਾ ਲੱਗਦਾ ਵਾਕਈ ਉਹ ਕੋਈ ਸਹਿ ਹੈ, ਕੋਈ ਹਸਤੀ ਹੈ, ਕੋਈ ਪਾਵਰ ਹੈ ਜੋ ਇਹਦੇ ਪਿੱਛੇ ਸਾਰੇ ਪਿੱਛੇ ਕੰਮ ਕਰ ਰਹੀ ਹੈ। ਤੇ ਜਦੋਂ ਆਪਾਂ ਏਡੇ ਵੱਡੇ ਬ੍ਰਹਿਮੰਡ ਦੀ ਗੱਲ ਕਰਦੇ ਹਾਂ, ਏਡੀ ਵੱਡੀ ਵਿਸ਼ਾਲਤਾ, ਬਹੁਤ ਹੀ ਵੱਡਾ ਬ੍ਰਹਿਮੰਡ, ਸ੍ਰਿਸ਼ਟੀ, ਇਹ ਕੁਦਰਤ, ਐਡੀ ਵੱਡੀ ਕੁਦਰਤ ਨੂੰ ਦੇਖ ਕੇ ਬੰਦੇ ਦੇ ਦਿਮਾਗ ਦੇ ਵਿੱਚ ਇੱਕ ਸਵਾਲ ਪੈਦਾ ਹੁੰਦਾ ਕਿ ਕਿਵੇਂ ਬਣਿਆ, ਇਹਦਾ ਸਟਾਰਟਿੰਗ ਪੁਆਇੰਟ ਕੀ ਹੈ ਤੇ ਇਹਦਾ ਫਿਨਿਸ਼ਿੰਗ ਪੁਆਇੰਟ ਕੀ ਹੈ। ਬੰਦੇ ਦੇ ਦਿਮਾਗ 'ਚ ਇੱਕ ਸਵਾਲ ਪੈਦਾ ਹੋ ਜਾਂਦਾ ਹੈ ਤੇ ਬੰਦਾ ਅੱਜ ਤੱਕ ਇਹ ਸਵਾਲ ਦਾ ਹੱਲ ਨਹੀਂ ਲੱਭ ਸਕਿਆ, ਇਹਦਾ ਉੱਤਰ ਨਹੀਂ ਮਿਲਿਆ ਕਿ ਇਹਦਾ ਅੰਤ ਹੈ ਕੀ ਹੈ। ਬ੍ਰਹਿਮੰਡ ਏਡਾ ਵੱਡਾ, ਇਹਦਾ ਕੋਈ ਅੰਤ ਜਾਂ ਉਰਲਾ ਜਾਂ ਪਰਲਾ ਬੰਨਾ ਹੈ ਕਿ ਨਹੀਂ ਹੈ, ਇਹਦਾ ਅਜੇ ਤਾਈਂ ਕੁਛ ਵੀ ਨਹੀਂ ਕਿਸੇ ਨੂੰ ਪਤਾ ਲੱਗਿਆ, ਨਾ ਕਿ ਸਾਇੰਸ ਨੂੰ ਨਹੀਂ ਪਤਾ ਲੱਗਿਆ। ਇੱਕ ਵਿਦਵਾਨ ਕਹਿੰਦਾ ਹੈ, ਕਹਿੰਦਾ ਮਾਝ ਅਗਾਜ ਓਜ ਅਯਾਮ ਯਹਾਂ ਬੇਖਰਮ ਆਵਲ ਓ ਅਖਰੀਨ ਕੋਹਨਾ ਕਿਤਾਬ ਅਫਤਾਬ ਅਸਤ। ਜਾਣੀ ਕਹਿਣ ਦਾ ਭਾਵ ਆ, ਕਹਿੰਦਾ ਬ੍ਰਹਿਮੰਡ ਇੱਕ ਕੁਦਰਤ ਦੀ ਐਸੀ ਪੁਰਾਣੀ ਕਿਤਾਬ ਹੈ ਜਿਹਦਾ ਮੁੱਢ ਦਾ ਪੰਨਾ, ਸਟਾਰਟਿੰਗ ਦਾ ਪੰਨਾ ਤੇ ਅੰਤਲਾ ਪੰਨਾ ਗੁੰਮ ਹੈ। ਕੀ ਕਹਿੰਦਾ ਵਿਦਵਾਨ? ਕਹਿੰਦਾ ਕਹਿੰਦਾ ਬ੍ਰਹਿਮੰਡ ਹੈ ਨਾ ਜਿਹੜਾ, ਉਹ ਕੁਦਰਤ ਦੀ ਇੱਕ ਐਸੀ ਪੁਰਾਣੀ ਕਿਤਾਬ ਹੈ ਜਿਹਦਾ ਸਟਾਰਟਿੰਗ ਦਾ ਪੇਜ ਤੇ ਲਾਸਟ ਪੇਜ ਉਹ ਗੁੰਮ ਹੈ ਜੀ, ਉਹ ਪਤਾ ਹੀ ਨਹੀਂ। ਕਹਿਣ ਦਾ ਭਾਵ ਇਹਦਾ ਕੋਈ ਪਤਾ ਹੀ ਨਹੀਂ। ਸਾਇੰਸਦਾਨ ਜੋ ਜੇਮਨ ਜੀਨਜ ਹੈ ਨਾ, ਉਹ ਕਹਿੰਦਾ, ਸਾਇੰਸਦਾਨ ਜੇਮਨ ਜੀਨਜ ਲਿਖਦਾ, ਕਹਿੰਦਾ ਬ੍ਰਹਿਮੰਡ ਦੀ ਆਪਾਂ ਜਦੋਂ ਕੋਈ ਸਕਾਰ ਤਸਵੀਰ ਬਣਾਏ ਬਣਾ ਕੇ ਦੇਖਣੀ ਚਾਹੀਏ, ਕੋਈ ਇਹਦੀ ਤਸਵੀਰ ਬਣਾ ਕੇ ਦੇਖਣੀ ਚਾਹੀਏ, ਤੇ ਇਸ ਤਰ੍ਹਾਂ ਲੱਗਦਾ ਜਿਵੇਂ ਪ੍ਰਮਾਤਮਾ ਨੇ ਉਂਗਲ ਦੇ ਨਾਲ ਈਥਰ ਦੇ ਵਿੱਚ ਰੋਲ ਘਚੋਲਾ ਪਾ ਦਿੱਤਾ ਹੋਵੇ, ਕਿਉਂਕਿ ਪਤਾ ਹੀ ਨਹੀਂ ਇਹਦਾ। ਸਾਇੰਸਦਾਨਾਂ ਨੇ ਖੋਜਾਂ ਕਰ ਕਰਕੇ ਆਖਰ ਨੂੰ ਇਸ ਗੱਲ ਤੇ ਉਹਨਾਂ ਨੂੰ ਮੰਨਣਾ ਪਿਆ, ਉਹਨਾਂ ਨੂੰ ਆਪਣੇ ਜ਼ਬਾਨ ਤੋਂ ਕਹਿਣਾ ਪਿਆ ਕਿ ਜਿਹੜਾ ਇਹ ਬ੍ਰਹਿਮੰਡ ਹੈ ਨਾ, ਇਹਦਾ ਕੋਈ ਅੰਤ ਨਹੀਂ ਹੈ, ਇਹਦਾ ਕੋਈ ਉਰਲਾ ਤੇ ਪਰਲਾ ਬੰਨਾ ਨਹੀਂ ਹੈ। ਇਹ ਸਾਇੰਸ ਨੇ ਇਹ ਗੱਲ ਮੰਨ ਲਈ। ਤੇ ਬਾਬੇ ਨਾਨਕ ਨੇ, ਸਾਡੇ ਗੁਰੂ ਸਾਹਿਬਾਂ ਨੇ ਬਾਣੀ 'ਚ ਇਹ ਗੱਲਾਂ ਪਹਿਲਾਂ ਹੀ ਲਿਖਤੀਆਂ।
ਤਾਂ ਕਰਕੇ ਭਲੇ ਆਪਾਂ ਨੂੰ ਕਥਾਵਾਚਕ ਵੀ ਦੱਸਦੇ ਰਹਿੰਦੇ ਆ, ਸਾਡੇ ਵਿਚਾਰਵਾਨ ਬੁੱਧੀਜੀਵ ਸਾਨੂੰ ਦੱਸਦੇ ਰਹਿੰਦੇ ਕਿ ਗੁਰਬਾਣੀ ਪੜ੍ਹੋ, ਗੁਰਬਾਣੀ ਦੇ ਵਿੱਚ ਬਹੁਤ ਵੱਡਾ ਗਿਆਨ ਹੈ। ਤੁਸੀਂ ਗੁਰਬਾਣੀ ਪੜ੍ਹੋ, ਗੁਰਬਾਣੀ ਨੂੰ ਪੜ੍ਹ ਕੇ ਦੇਖੋ, ਤੁਹਾਨੂੰ ਸਾਰਾ ਗਿਆਨ ਮਿਲਦਾ ਹੈ। ਤੇ ਗੁਰੂ ਪਾਤਸ਼ਾਹ ਜੀ ਨੇ ਪਤਾ ਕੀ ਲਿਖਿਆ? ਕਹਿੰਦੇ ਕਰਨ ਕਰਾਵਨ ਕਰਨੇ ਹਾਰ, ਨਾਨਕ ਕਰਤੇ ਕਾ ਨਾਹਿ ਸੁਮਾਰ। ਇਹ ਬਾਣੀ ਦੀਆਂ ਤੁਕਾਂ ਮਹਾਰਾਜ ਸੱਚੇ ਪਾਤਸ਼ਾਹ ਨੇ ਲਿਖਿਆ। ਫਿਰ ਕਹਿੰਦਾ ਵੱਡੇ ਮੇਰੇ ਸਾਹਿਬਾ ਗਹਿਰ ਗਭੀਰਾ, ਗੁਣੀ ਗਹੀਰਾ, ਕੋਇ ਨਾ ਜਾਣੇ ਤੇਰਾ ਕੇਤਾ ਕੇਵਡ ਚੀਰਾ। ਇਸੇ ਤਰ੍ਹਾਂ ਗੁਰੂ ਪਾਤਸ਼ਾਹ ਜੀ ਕਹਿੰਦੇ ਕਹਿੰਦੇ ਕਈ ਕੋਟ ਕਬ ਕਾਬ ਵਿਚਾਰੇ, ਕਈ ਕੋਟ ਨਾ ਵਤਨ ਨਾਮ ਧਿਆਵੇ, ਨਾਨਕ ਕਰਤੇ ਕਾ ਅੰਤ ਨਾ ਪਾਵੇ। ਇਹਦਾ ਕੋਈ ਅੰਤ ਨਹੀਂ ਹੈ, ਇਹਦਾ ਕੋਈ ਅੰਤ ਹੀ ਨਹੀਂ ਹੈ। ਸਾਇੰਸਦਾਨ ਜਿਵੇਂ ਜਿਵੇਂ ਖੋਜਾਂ ਕਰ ਰਹੇ ਹਨ, ਬ੍ਰਹਿਮੰਡ ਕੋਈ ਆਰ ਪਾਰ ਨਹੀਂ ਹੈ। ਇਹ ਜੋ ਬ੍ਰਹਿਮੰਡ ਦਿਖ ਰਿਹਾ ਨਾ, ਸਾਇੰਸਦਾਨ ਜੋ ਖੋਜਾਂ ਕਰਕੇ ਸਾਨੂੰ ਅੱਜ ਵੀ ਦੱਸ ਰਹੇ ਆ, ਕਹਿੰਦੇ ਜੋ ਆਪਾਂ ਬ੍ਰਹਿਮੰਡ ਦੇਖ ਰਹੇ ਹਾਂ ਨਾ, ਇਹੋ ਜਿਹੇ ਕਈ ਹੋਰ ਬ੍ਰਹਿਮੰਡ ਆ, ਅਨੇਕਾਂ ਹੋਰ ਵੀ ਬ੍ਰਹਿਮੰਡ ਆ। ਸਾਇੰਸਦਾਨ ਇਹ ਗੱਲ ਕਹਿ ਰਹੀ ਆ, ਆਪਣੇ ਆਪ ਸਾਇੰਸ ਕਹਿ ਰਹੀ ਹੈ ਗੱਲ, ਕਹਿੰਦੇ ਇਹ ਜੋ ਆਪਾਂ ਬ੍ਰਹਿਮੰਡ ਦੇਖ ਰਹੇ ਆ, ਇਹੋ ਜਿਹੀਆਂ ਕਈ ਹੋਰ ਬ੍ਰਹਿਮੰਡ ਵੀ ਬਹੁਤ ਆ। ਤੇ ਗੁਰੂ ਪਾਤਸ਼ਾਹ ਜੀ ਨੇ ਵੀ ਇਹ ਗੱਲਾਂ ਬਾਣੀ ਚ ਲਿਖੀਆਂ। ਪਾਤਸ਼ਾਹ ਜੀ ਪਤਾ ਕੀ ਕਹਿੰਦੇ? ਕਹਿੰਦੇ ਇੱਕ ਤ ਠੌਰ, ਇੱਕ ਤ ਠੌਰੋ ਕਹੀਂ ਨਾ ਸਮਾਵੇ। ਪਾਤਸ਼ਾਹ ਜੀ ਕਹਿੰਦੇ ਇੱਕ ਤ ਠੌਰੋ ਕਹੀਂ ਨਾ ਸਮਾਵੇ, ਉਨ ਮੋਹੇ ਬਹੁਤੇ ਬ੍ਰਹਿਮੰਡ, ਉਨ ਮੋਹੇ ਬਹੁਤੇ ਬ੍ਰਹਿਮੰਡ। ਮੋਹੇ ਦਾ ਮਤਲਬ ਵੀ ਉਸ ਮਾਇਆ, ਚਾਹੇ ਗੁਰੂ ਪਾਤਸ਼ਾਹ ਜੀ ਇੱਥੇ ਮਾਇਆ ਦੀ ਗੱਲ ਕਰਦੇ ਆ, ਪਰ ਲਿਖਿਆ ਨਾ ਬਹੁਤੇ ਬ੍ਰਹਿਮੰਡ, ਇਹਦਾ ਮਤਲਬ ਵੀ ਬ੍ਰਹਿਮੰਡ ਆ ਬਹੁਤ ਜ਼ਿਆਦੇ ਆ, ਜਿੱਥੇ ਮਾਇਆ ਦਾ ਪ੍ਰਭਾਵ ਕਈ ਬ੍ਰਹਿਮੰਡਾਂ ਦੇ ਵਿੱਚ ਵੀ ਹੈ। ਗੁਰੂ ਪਾਤਸ਼ਾਹ ਜੀ ਕਹਿੰਦੇ ਉਨ ਮੋਹੇ ਬਹੁਤੇ ਬ੍ਰਹਿਮੰਡ, ਰਾਮ ਜਨੀ ਕੀਨੀ ਖੰਡ ਖੰਡ। ਅੱਗੇ ਫਿਰ ਬਾਣੀ ਦੇ ਵਿੱਚ ਇੱਕ ਥਾਂ ਲਿਖਿਆ, ਕਹਿੰਦੇ ਅਨਕ ਪੁਰੀਆਂ ਅਨਕ ਤਹਿ ਖੰਡ, ਅਨਕ ਰੂਪ ਰੰਗ ਬ੍ਰਹਮੰਡ। ਕਈ ਰੰਗਾਂ ਦੇ ਬਹੁਤ ਸਾਰੇ ਬ੍ਰਹਿਮੰਡ ਹੈ। ਪਾਤਸ਼ਾਹ ਜੀ ਕਹਿੰਦੇ ਇੱਕ ਕਵਾਓ ਪਸਾਓ ਕਰ ਓੰਕਾਰ ਸੁਨਾਇਆ, ਓੰਕਾਰ ਆਕਾਰ ਲੱਖ ਬ੍ਰਹਿਮੰਡ ਬਣਾਇਆ। ਇਹ ਭਾਈ ਗੁਰਦਾਸ ਜੀ ਕਹਿੰਦੇ ਆ, ਭਾਈ ਗੁਰਦਾਸ ਜੀ ਇਹ ਗੱਲ ਕਹਿ ਰਹੇ ਆ। ਬਾਣੀ ਦੇ ਵਿੱਚ ਪੰਕਤੀਆਂ ਹੁੰਦੀਆਂ, ਕਹਿੰਦਾ ਕੋਟ ਬ੍ਰਹਿਮੰਡ ਜਾ ਕੇ ਪ੍ਰਗਾਸ, ਕੋਟ ਬ੍ਰਹਿਮੰਡ। ਗੁਰੂ ਪਾਤਸ਼ਾਹ ਨੇ ਬਾਣੀ 'ਚ ਲਿਖਿਆ ਕੋਟ ਬ੍ਰਹਿਮੰਡ। ਬਾਣੀ ਦੇ ਵਿੱਚ ਉਹ ਗੱਲਾਂ ਪਹਿਲਾਂ ਲਿਖ ਦਿੱਤੀਆਂ ਜਿਹਦੇ ਤੇ ਅੱਜ ਸਾਇੰਸ ਖੋਜਾਂ ਕਰ ਰਹੀ ਹੈ। ਸਾਇੰਸਦਾਨ ਨੇ ਦੱਸਿਆ ਕਿ ਬ੍ਰਹਿਮੰਡ ਇੰਨਾ ਵੱਡਾ ਹੈ, ਇਸਦੀ ਇੱਕ ਵੀ ਇਹੋ ਜਿਹਾ ਤਾਰਾ ਨਹੀਂ ਹੈ। ਬ੍ਰਹਿਮੰਡ ਇੰਨਾ ਵੱਡਾ, ਇਹਦੇ ਵਿੱਚ ਇੱਕ ਵੀ ਇਹੋ ਜਿਹਾ ਤਾਰਾ ਨਹੀਂ ਹੈ ਜਿਹਦਾ ਪ੍ਰਕਾਸ਼ ਧਰਤੀ ਤੱਕ ਪਹੁੰਚਣ ਨੂੰ ਚਾਰ ਚਾਰ ਪ੍ਰਕਾਸ਼ ਸਾਲ ਦਾ ਸਮਾਂ ਨਾ ਲੱਗਦਾ ਹੋਵੇ। ਚਾਰ ਪ੍ਰਕਾਸ਼ ਸਾਲ ਦਾ ਸਮਾਂ ਪਤਾ ਕੀ ਹੁੰਦਾ? ਮਤਲਬ ਇੱਕ ਪ੍ਰਕਾਸ਼ ਦੇ ਵਿੱਚ ਤੀਹ ਕਰੋੜ ਮੀਟਰ ਪ੍ਰਤੀ ਸੈਕਿੰਡ ਦੀ ਰਫ਼ਤਾਰ ਨਾਲ ਇੱਕ ਸਾਲ ਵਿੱਚ ਜਿੰਨਾ ਸਫ਼ਰ ਤੈਅ ਕਰਦਾ, ਉਹਨੂੰ ਇੱਕ ਸਾਲ ਬੋਲਦੇ ਆ। ਤੇ ਇੱਥੇ ਉਹਨਾਂ ਨੇ ਲਿਖਿਆ ਵੀ ਇੱਕ ਇਹੋ ਜਿਹਾ ਕੋਈ ਵੀ ਤਾਰਾ ਨਹੀਂ ਹੈ ਜਿਹਦਾ ਇੱਕ ਚਾਰ ਪ੍ਰਕਾਸ਼ ਸਾਲ ਨਾਲ ਟਾਈਮ ਇੱਥੇ ਲੱਗ ਜਾਵੇ। ਚਾਰ ਪ੍ਰਕਾਸ਼ ਸਾਲ, ਇੱਕ ਤਾਰੇ ਦੀ ਰੋਸ਼ਨੀ ਧਰਤੀ ਤੇ ਪਹੁੰਚਣ ਲਈ ਕਿੰਨਾ ਸਮਾਂ ਲੱਗਦਾ? ਚਾਰ ਪ੍ਰਕਾਸ਼ ਸਾਲ। ਤੇ ਇੱਕ ਪ੍ਰਕਾਸ਼ ਦੇ ਵਿੱਚ ਕਿੰਨਾ ਅੰਕੜਾ ਹੁੰਦਾ? ਤੀਹ ਹਜ਼ਾਰ ਤੀਹ ਹਜ਼ਾਰ ਕਰੋੜ ਰਫ਼ਤਾਰ ਨਾਲ ਚੱਲ ਰਿਹਾ ਜਾਂ ਜਿਹੜਾ ਪ੍ਰਕਾਸ਼, ਉਹ ਇੱਕ ਸਾਲ ਵਿੱਚ ਜਿੰਨਾ ਸਮਾਂ ਤੈਅ ਕਰਦਾ, ਉਹਨੂੰ ਇੱਕ ਸਾਲ ਕਹਿੰਦੇ ਆ। ਤੇ ਵਿਗਿਆਨੀ ਕਹਿੰਦਾ ਵੀ ਐਡਾ ਵੱਡਾ ਬ੍ਰਹਿਮੰਡ ਆ, ਉਹਦੇ ਪ੍ਰਕਾਸ਼ ਪਹੁੰਚਣ ਨੂੰ ਇੱਥੇ ਬਹੁਤ ਸਾਰੇ ਸਮਾਂ ਲੱਗ ਜਾਂਦਾ ਹੈ। ਇੱਥੇ ਗੱਲ ਨਹੀਂ, ਵਿਗਿਆਨੀਆਂ ਨੇ ਇਹ ਗੱਲ ਵੀ ਕਹੀ ਹੈ, ਕਹਿੰਦਾ ਜਿਹੜਾ ਆਪਾਂ ਸੂਰਜ ਦੇਖ ਰਹੇ ਹਾਂ ਨਾ, ਇਹ ਤਾਂ ਇੱਕ ਬਸ ਇੰਨਾ ਕੁ ਜਿਵੇਂ ਆਪਾਂ ਸਾਰੇ ਸੰਸਾਰ ਦੀ ਮਿੱਟੀ ਦਾ ਇੱਕ ਢੇਰ ਇਕੱਠਾ ਕਰ ਲਈਏ ਤੇ ਉਹਦੇ ਵਿੱਚ ਇੱਕ ਕਿਣਕਾ, ਬਸ ਉਹ ਇੱਕ ਕਿਣਕਾ ਓਡਾ ਕੁ ਸਾਡਾ ਸੂਰਜ ਆ। ਇਸ ਸੂਰਜ ਨਾਲੋਂ ਤਾਂ ਹੋਰ ਕਈ ਸੂਰਜ ਬਹੁਤ ਵੱਡੇ ਵੱਡੇ ਪਏ ਆ, ਜਿਨ੍ਹਾਂ ਦਾ ਇਸ ਸੂਰਜ ਨਾਲੋਂ ਤਪਸ ਵੀ ਜ਼ਿਆਦੇ ਆ, ਇਸ ਸੂਰਜ ਦੇ ਨਾਲੋਂ ਜਿਨ੍ਹਾਂ ਦਾ ਪ੍ਰਕਾਸ਼ ਤੇ ਰੋਸ਼ਨੀ ਵੀ ਜ਼ਿਆਦੇ ਆ। ਉਹਨਾਂ ਨੇ ਸੂਰਜਾਂ ਦੇ ਕੁਛ ਨਾਂ ਵੀ ਦੱਸੇ ਆ ਵਿਗਿਆਨੀਆਂ ਨੇ, ਆਪਾਂ ਆਮ ਹੀ ਪੜ੍ਹਦੇ ਵੀ ਰਹਿੰਦੇ ਆ, ਬੀਟਲ ਗੀਜ, ਓਰੀਗਾਏ ਸੂਰਜ ਤਾਂ ਕਹਿੰਦਾ ਬੀਟਲ ਗੀਜ ਨਾਲੋਂ ਵੀ ਦਸ ਗੁਣਾ ਵੱਡਾ। ਇਸ ਤੋਂ ਵੀ ਕਈ ਹੋਰ ਸੂਰਜ ਦੱਸੇ ਜਿਹਦੇ ਵਿੱਚ ਕਹਿੰਦਾ ਸੀਰੀਅਸ ਆ, ਰੀਗਲ ਆ, ਡੇਨਮ, ਅਧਾਰਾ, ਅੰਤਰੇਸ। ਇਹ ਵਿਗਿਆਨੀ ਕਹਿੰਦੇ ਬਹੁਤ ਸਾਰੇ ਸੂਰਜ ਆ। ਤੇ ਗੁਰੂ ਪਾਤਸ਼ਾਹ ਜੀ ਨੇ ਬਾਣੀ 'ਚ ਵੀ ਇਹ ਗੱਲ ਕਹੀ ਆ, ਪਾਤਸ਼ਾਹ ਜੀ ਨੇ ਵੀ ਸਾਨੂੰ ਦੱਸਿਆ ਨਾ ਬਾਣੀ 'ਚ, ਕਹਿੰਦੇ ਕੋਟ ਸੂਰ ਜਾਂ ਕੈ ਪ੍ਰਗਾਸ, ਕੋਟ ਮਹਾਦੇਵ ਅਰਕ ਬਲਾਸ, ਕੋ ਕਈ ਕੋਟ ਦੇਸ਼ ਭੂਮੰਡਲ, ਕਈ ਕੋਟ ਸਸੀਅਰ ਸੂਰ ਨਖੱਤਰ। ਬਾਣੀ ਚ ਵੀ ਗੁਰੂ ਪਾਤਸ਼ਾਹ ਜੀ ਕਹਿੰਦੇ ਬਹੁਤ ਮੰਡਲ ਆ, ਬਹੁਤ ਤਾਰੇ ਆ, ਬਹੁਤ ਸੂਰਜ ਆ, ਇੱਥੇ ਬੜੇ ਹੀ ਸੂਰਜ ਆ, ਇਹਨਾਂ ਤੇ ਕੋਈ ਗਿਣਤੀ ਕਰ ਹੀ ਨਹੀਂ ਸਕਦਾ। ਅੱਜ ਵੀ ਸਾਇੰਸ ਇਹ ਖੋਜਾਂ 'ਚ ਲੱਗੀ ਹੋਈ ਆ। ਅੱਜ ਵੀ ਆਪਾਂ ਕਈ ਵਾਰੀ ਪੜ੍ਹਦੇ ਹਾਂ ਕਿ ਵਿਗਿਆਨੀਆਂ ਨੇ ਇੱਕ ਨਵਾਂ ਤਾਰਾ ਲੱਭਿਆ, ਉਹ ਤਾਰਾ ਜੇ ਪੰਤਾਲੀ ਸੌ ਪ੍ਰਕਾਸ਼ ਸਾਲ ਦੂਰ ਹੈ ਇੱਥੋਂ, ਉਹਦੀ ਦੂਰੀ ਇੰਨੀ ਹੈ। ਐਸੇ ਕਈ ਇਹੋ ਜਿਹੇ ਤਾਰੇ ਜਿਨ੍ਹਾਂ ਦੀ ਰੋਸ਼ਨੀ ਇੱਥੋਂ ਤੱਕ ਅਜੇ ਪਹੁੰਚੀ ਨਹੀਂ ਧਰਤੀ ਤੇ। ਜਦੋਂ ਆਪਾਂ ਵਿਗਿਆਨ ਨੂੰ ਪੜ੍ਹਦੇ ਹਾਂ ਪਤਾ ਲੱਗਦਾ। ਇੱਕ ਪ੍ਰਸਿੱਧ ਵਿਗਿਆਨੀ ਹੋਇਆ, ਸਾਇੰਸਦਾਨ, ਉਹਦਾ ਨਾਂ ਐਲਬਰਟ ਆਇਨਸਟਾਈਨ। ਉਹ ਕਹਿੰਦਾ ਬ੍ਰਹਿਮੰਡ ਨੂੰ ਬਿਆਨ ਕਰਦੇ ਕਹਿੰਦੇ ਹਨ ਕਿ ਇਨਸਾਨ ਪਤਾ ਇਸ ਤਰ੍ਹਾਂ ਜਿਵੇਂ ਉਹ ਕਿਸੇ ਲਾਇਬ੍ਰੇਰੀ 'ਚ ਜਾਵੇ ਤੇ ਅਨੇਕਾਂ ਪ੍ਰਕਾਰ ਦੀਆਂ ਪੁਸਤਕਾਂ ਪੜ੍ਹ ਕੇ ਗਿਆਨ ਨੂੰ ਇਕੱਠਾ ਕਰਨ ਦਾ ਯਤਨ ਕਰੇ। ਬਸ ਆਪਾਂ ਜੋ ਬ੍ਰਹਿਮੰਡ ਦੀ ਖੋਜ ਕਰ ਰਹੇ ਕਿ ਇਨਸਾਨ ਦਾ ਬਸ ਉਹ ਬੱਚੇ ਵਾਲਾ ਵਤੀਰਾ ਹੈ। ਵੱਡੀਆਂ ਵੱਡੀਆਂ ਸੂਖਮ ਸੂਖਮ ਦਰਸ਼ੀ ਦੂਰਬੀਨਾਂ ਬਣਾ ਲਈਆਂ, ਵੱਡੀਆਂ ਵੱਡੀਆਂ ਵੀ ਦੂਰਬੀਨਾਂ ਬਣਾ ਲਈਆਂ, ਸੂਖਮ ਤੋਂ ਸੂਖਮ ਵੀ ਦੂਰਬੀਨਾਂ ਬਣਾ ਲਈਆਂ, ਪਰ ਇਨਸਾਨ ਬ੍ਰਹਿਮੰਡ ਨੂੰ ਇੰਨਾ ਕੁ ਦੇਖ ਸਕਿਆ ਜਿਵੇਂ ਸਾਰੇ ਸੰਸਾਰ ਦੀ ਮਿੱਟੀ ਦਾ ਢੇਰ ਹੋਵੇ ਤੇ ਉਹਦੇ ਵਿੱਚ ਇੱਕ ਕਿਣਕਾ ਮਾਤਰ, ਬਸ ਇੰਨੇ ਕੁ ਜੇ ਅਸੀਂ ਸਾਡੀ ਸਾਇੰਸ ਬ੍ਰਹਿਮੰਡ ਨੂੰ ਦੇਖ ਸਕੀ ਆ। ਕਿਉਂਕਿ ਜਦੋਂ ਗੈਲੀਲੀਓ ਹੈ ਨਾ, ਜੋ ਸੋਲਾਂ ਸੌ ਦਸ ਦੇ ਵਿੱਚ ਇਹਨੇ ਖੋਜ ਕੀਤੀ ਸੀ, ਗੈਲੀਲੀਓ ਨੇ ਸੋਲਾਂ ਸੌ ਦਸ ਦੇ ਵਿੱਚ ਖੋਜ ਕੀਤੀ ਇੱਕ ਆਕਾਸ਼ ਗੰਗਾ ਦੀ, ਜਿਹਨੂੰ ਅੰਗਰੇਜ਼ੀ ਚ ਕਹਿੰਦੇ ਮਿਲਕੀ ਵੇ, ਆਕਾਸ਼ ਗੰਗਾ ਦੀ ਇਹਨੇ ਖੋਜ ਕੀਤੀ ਆ। ਉਹਨੇ ਦੱਸਿਆ ਸੀ ਇੱਕ ਆਕਾਸ਼ ਗੰਗਾ ਦੇ ਵਿੱਚ ਕਰੋੜਾਂ ਹੀ ਤਾਰੇ ਹਨ। ਤੇ ਉਸ ਤੋਂ ਬਾਅਦ ਫਿਰ ਖੋਜ ਹੋਈ ਹੈ। ਫਿਰ ਜਦੋਂ ਦੁਬਾਰੇ ਖੋਜ ਹੋਈ, ਉਹ ਕਹਿੰਦੇ ਨਹੀਂ, ਇੱਕ ਆਕਾਸ਼ ਗੰਗਾ ਦੇ ਵਿੱਚ ਚਾਲੀ ਮਿਲੀਅਨ ਚਾਲੀ ਮਿਲੀਅਨ ਤਾਰੇ ਹਨ, ਤੇ ਇਹੋ ਜਿਹੀਆਂ ਜਿਹੜੀਆਂ ਆਕਾਸ਼ ਗੰਗਾ ਨਾ, ਇਹੋ ਜਿਹੀਆਂ ਪੰਜਾਹ ਟ੍ਰਿਲੀਅਨ ਹੋਰ ਆਕਾਸ਼ ਗੰਗਾ ਹੈ। ਤੇ ਹੁਣ ਤੁਸੀਂ ਆਪ ਹਿਸਾਬ ਲਾ ਲਓ ਵੀ ਇੱਕ ਚ ਚਾਲੀ ਮਿਲੀਅਨ ਜੇ ਤਾਰੇ ਆ, ਤੇ ਇਹੋ ਜਿਹੀਆਂ ਹੋਰ ਕਈ ਆਕਾਸ਼ ਗੰਗਾ, ਜਿਹਨਾਂ ਨੂੰ ਆਪਾਂ ਪੰਜਾਬੀ ਚ ਸੜਿਆਂ ਦਾ ਰਾਹ ਵੀ ਕਹਿ ਦਿੰਦੇ ਆ, ਉਹ ਇੱਕ ਆਕਾਸ਼ ਗੰਗਾ ਹੈ ਨਾ, ਉਹਨੂੰ ਮਿਲਕੀ ਵੇ ਕਹਿੰਦੇ ਆ। ਤੇ ਜਦੋਂ ਮਹਾਰਾਜ ਨੂੰ ਆਪਾਂ ਬਾਣੀ ਚ ਦੇਖਦੇ ਆ ਵੀ ਵਾਕਈ ਯਾਰ ਇਸ ਤਰ੍ਹਾਂ ਦੇ, ਤਾਂ ਹੀ ਕਰਕੇ ਗੁਰੂ ਪਾਤਸ਼ਾਹ ਨੇ ਬਾਣੀ ਚ ਲਿਖਿਆ ਸੀ, ਕਹਿੰਦਾ ਕਈ ਕੋਟ ਦੇਸ਼ ਭੂਮੰਡਲ, ਕਈ ਕੋਟ ਸਸੀ ਅਰ ਸੂਰ ਨਖੱਤਰ। ਇਹਦਾ ਕੋਈ ਅੰਤ ਹੀ ਨਹੀਂ ਹੈ। ਜਿਹੜਾ ਗੁਰੂ ਪਾਤਸ਼ਾਹ ਜੀ ਨੇ ਜਿੰਨੀ ਤੁਸੀਂ ਕੁਦਰਤ ਦੇਖਦੇ ਆ ਨਾ, ਜਿਹੜੀ ਇਹ ਕੁਦਰਤ ਉਹ ਬਣਾ ਕੇ ਗਿਆ, ਇਹਦਾ ਉਰਲਾ ਤੇ ਪਰਲਾ ਬੰਨਾ ਕੋਈ ਲੱਭ ਹੀ ਨਹੀਂ ਸਕਦਾ, ਕਿਉਂਕਿ ਪ੍ਰਮਾਤਮਾ ਆਪ ਬੇਅੰਤ ਆ ਨਾ, ਉਹਦੀ ਬਣਾਈ ਹੋਈ ਕੁਦਰਤ ਵੀ ਬੇਅੰਤ ਆ। ਤਾਂ ਕਰਕੇ ਗੁਰੂ ਪਾਤਸ਼ਾਹ ਨੇ ਬਾਣੀ ਦੇ ਵਿੱਚ ਕਿਹਾ, ਕਹਿੰਦਾ ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਹੀ ਲਖਿਆ। ਕੇਤਿਆ ਕਰਮ ਭੂਮੀ ਮੇਰ ਕੇਤੇ, ਕੇਤੇ ਧੂਪ ਦੇਸ, ਕੇਤੇ ਇੰਦ ਚੰਦ ਸੂਰ ਕੇਤੇ, ਕੇਤੇ ਮੰਡਲ ਦੇਸ, ਕੇਤੇ ਸਿੱਧ ਬੁੱਧਨਾਥ ਕੇਤੇ, ਕੇਤੇ ਦੇਵੀ ਵੇਸ, ਕੇਤੇ ਦੇਵਦਨ ਮੁਨ ਕੇਤੇ, ਕੇਤੇ ਰਤਨ ਸਮੁੰਦ, ਕੇਤੀ ਅਖਾਣੀ ਕੇਤੀ ਬਾਣੀ, ਕੇਤੇ ਪਦ ਨਰਿੰਦ, ਕੇਤੀ ਸੁਰਤੀ ਸੇਵਕ ਕੇਤੇ, ਕੇਤੇ ਨਾਨਕ ਅੰਤ ਨਾ ਅੰਤ। ਇਹਦਾ ਕੋਈ ਅੰਤ ਨਹੀਂ ਆ। ਕੋਟ ਸੂਰ ਜਾ ਕੇ ਪ੍ਰਗਾਸ, ਕੋਟ ਮਹਾਦੇਵ ਅਰਕ ਬਿਲਾਸ। ਕੋਟ ਸੂਰਜਾਂ ਕੇ ਪ੍ਰਗਾਸ, ਇੱਥੇ ਬਹੁਤ ਬ੍ਰਹਿਮੰਡ ਹੈ, ਬਹੁਤ ਵਿਸ਼ਾਲ ਹੈ, ਕਰੋੜਾਂ ਤਾਰੇ ਹੈ, ਕਰੋੜਾਂ ਸੂਰਜ ਹੈ, ਜਿਨ੍ਹਾਂ ਦੀ ਗਿਣਤੀ ਬੇਅੰਤ ਆ, ਉਹ ਅਸੰਖ ਆ, ਉਹਨਾਂ ਦੀ ਆਪਾਂ ਗਿਣਤੀ ਕਰ ਹੀ ਨਹੀਂ ਸਕਦੇ। ਇੰਨੀ ਵੱਡੀ ਅੱਜ ਸਾਇੰਸ ਸਾਡੀ ਖੋਜਾਂ ਕਰ ਰਹੀ ਹੈ। ਇੱਕ ਕੈਂਬਰਿਜ ਇੰਸਟੀਚਿਊਟ ਆਫ ਐਸਟ੍ਰੋਨੋਲੋਜੀ ਦੇ ਡਾਕਟਰ ਹੈ ਐਡ ਨਿਊਬੇਨ, ਐਡ ਨਿਊਬੇਨ ਉਹਨਾਂ ਦਾ ਨਾਂ। ਉਹ ਕਹਿੰਦਾ ਇਹ ਸਹੀ ਸਹੀ ਆਪਾਂ ਇਹ ਅਸਮਾਨੀ ਪਿੰਡਾਂ ਨੂੰ ਜਾਣ ਹੀ ਨਹੀਂ ਸਕਦੇ, ਆਪਾਂ ਇਹਨਾਂ ਨੂੰ ਇਹਨਾਂ ਦੀ ਸਹੀ ਸਹੀ ਖੋਜ ਹੀ ਨਹੀਂ ਕਰ ਸਕਦੇ ਵੀ ਸਾਡੇ ਨਾਲੋਂ ਕਿੰਨੀ ਦੂਰ ਆ ਤੇ ਕਿੰਨੇ ਗਿਣਤੀ ਦੇ ਵਿੱਚ ਕਿੰਨੇ ਆ। ਕਹਿੰਦਾ ਇਹਨਾਂ ਤੇ ਬਿਲਕੁਲ ਸਾਇੰਸ ਸਿਲੰਡਰ ਹੋਈ ਵੀ, ਉਹ ਜਿਵੇਂ ਜਿਵੇਂ ਖੋਜਾਂ ਕਰੀ ਜਾਂਦੇ, ਨਵੀਆਂ ਨਵੀਆਂ ਚੀਜ਼ਾਂ ਮਿਲੀ ਜਾਂਦੀਆਂ। ਜਿੰਨਾ ਇਹ ਭੌਤਿਕ ਪਦਾਰਥ ਬਣਾਇਆ ਹੋਇਆ ਨਾ, ਇਹ ਸਾਰੀ ਉਹਦੀ ਇੱਕ ਕਰਾਮਾਤ ਹੈ, ਉਸ ਪ੍ਰਮਾਤਮਾ ਵਾਹਿਗੁਰੂ ਨੇ ਬਣਾਇਆ ਤੇ ਸਾਇੰਸ ਅੱਜ ਉਹਦੇ ਤੇ ਖੋਜਾਂ ਕਰ ਰਹੀ ਹੈ। ਮੈਂ ਕਹਿੰਦਾ ਹੁੰਦਾ ਕਿ ਗਿਆਨ ਦੇ ਪਿੱਛੇ ਵਿਗਿਆਨ ਚੱਲ ਰਿਹਾ, ਕਿਉਂਕਿ ਜੇ ਪ੍ਰਮਾਤਮਾ ਨੇ ਸਾਰਾ ਕੁਝ ਬਣਾਇਆ ਨਾ, ਤਾਂ ਹੀ ਤਾਂ ਬਣਿਆ। ਮੰਨ ਲਓ ਜੇ ਅੱਜ ਕੋਈ ਜਹਾਜ਼ ਹਵਾ ਦੇ ਵਿੱਚ ਉੱਡਦਾ, ਤੇ ਜੇ ਉਸ ਸਾਇੰਸਦਾਨ ਨੂੰ ਉਹੋ ਜਿਹੀ ਕੋਈ ਦਿਮਾਗ ਉਹਨੂੰ ਬਖਸ਼ਿਆ, ਉਹਦੇ ਦਿਮਾਗ ਦੇ ਵਿੱਚ ਇਹੋ ਜਿਹੀ ਕਲਾ ਆਈ, ਉਹ ਕਲਾ ਦਾ ਆਉਣਾ ਉਹ ਕਿਹਦਾ ਵਰਤਾਰਾ ਸੀ? ਉਹ ਇੱਕ ਪ੍ਰਮਾਤਮਾ ਦਾ।
ਸੱਤਿਆ ਦਾ, ਉਸ ਅਕਾਲ ਪੁਰਖ ਦਾ, ਉਸ ਸ਼ਕਤੀ ਦਾ ਵਰਤਾਰਾ ਸੀ, ਤਾਂ ਕਰਕੇ ਉਹ ਬਣਿਆ ਨਾ। ਇਸੇ ਕਰਕੇ ਕਹਿੰਦੇ ਆ ਜਿਹੜਾ ਗਿਆਨ ਦੇ ਪਿੱਛੇ ਵਿਗਿਆਨ ਚੱਲ ਰਿਹਾ, ਤਾਂ ਕਰਕੇ ਗੁਰੂ ਨਾਨਕ ਸਾਹਿਬ ਜੀ ਨੇ ਪਹਿਲਾਂ ਹੀ ਪੰਜ ਸੌ ਸਾਲ ਪਹਿਲਾਂ ਹੀ ਬਾਣੀ ਦੇ ਵਿੱਚ ਲਿਖਤਾ। ਪਾਤਸ਼ਾਹ ਜੀ ਕਹਿੰਦੀ, ਧਰਤੀ ਹੋਰ ਪਰੇ ਹੋਰ ਹੋਰ, ਤਿਸ ਤੇ ਭਾਰ ਤਲੇ ਕਵਨ ਜੋਰ, ਜੀ ਜਾਤ ਰੰਗਾ ਕੇ ਨਾਮ, ਸਭਨਾ ਲਿਖਿਆ ਗੂੜ੍ਹੀ ਕਲਾਮ, ਇਹੋ ਲੇਖਾ ਲਿਖ ਜਾਣੇ ਕੋਏ। ਇਹੋ ਲੇਖਾ, ਇਹਦਾ ਕੋਈ ਲੇਖ ਨਹੀਂ ਹੈ, ਇਹਦਾ ਕੁਛ ਲਿਖ ਹੀ ਨਹੀਂ ਸਕਦਾ। ਇਹ ਬੇਅੰਤ ਦਾ ਬਣਾਇਆ ਹੋਇਆ ਪਸਾਰਾ ਸਾਰਾ ਬੇਅੰਤ ਹੈ। ਤੇ ਮੈਂ ਤੁਹਾਡੇ ਅੱਗੇ ਪਹਿਲਾਂ ਵੀ ਬੇਨਤੀਆਂ ਕਰਦਾ ਰਹਿੰਦਾ ਕਿ ਜਿੰਨਾ ਕੁ ਸਾਨੂੰ ਜਦੋਂ ਵੀ ਡਿਊਟੀ ਦੇ ਦੌਰਾਨ ਕੋਈ ਸਮਾਂ ਮਿਲਦਾ, ਅਸੀਂ ਪੜ੍ਹ ਕੇ ਪੜ੍ਹਦੇ ਰਹਿੰਦੇ ਹਾਂ। ਤੇ ਮਹਾਰਾਜ ਕਿਰਪਾ ਕਰੇ, ਤੁਹਾਨੂੰ ਵੀ ਸੁਮੱਤ ਬਖਸ਼ੇ, ਸਾਨੂੰ ਵੀ ਚੜ੍ਹਦੀਆਂ ਕਲਾਂ, ਸਾਰਿਆਂ ਨੂੰ ਆਪਾਂ ਨੂੰ ਜੀਵਨ ਬਖਸ਼ੇ। ਤੇ ਮੈਂ ਕਹਿੰਦਾ ਨਾ ਵੀ ਸਮੇਂ ਚੋਂ ਸਮਾਂ ਕੱਢ ਕੇ ਤੁਸੀਂ ਗੁਰਬਾਣੀ ਦੇ ਨਾਲ ਜੁੜੋ, ਗੁਰਬਾਣੀ ਜ਼ਰੂਰ ਪੜ੍ਹਿਆ ਕਰੋ, ਗੁਰਬਾਣੀ ਪੜ੍ਹੋ। ਦੇਖੋ ਕਿਸੇ ਦੀ ਉਮਰ ਤੀਹ ਨਿਕਲ ਗਈ ਹੈ, ਕਿਸੇ ਦੀ ਵੀਹ ਨਿਕਲ ਗਈ ਹੈ, ਕੋਈ ਚਾਲੀ ਪੰਜਾਹ ਨੂੰ ਪਹੁੰਚ ਗਿਆ ਹੈ। ਤੇ ਸਾਇੰਸ ਦਾ ਅੱਜ ਅੰਕੜਾ ਆ ਵੀ ਸੱਠ ਸੱਤਰ ਸਾਲ ਤੱਕ ਪਹੁੰਚਦਾ ਬੰਦਾ। ਕਿਤੇ ਇਹ ਨਾ ਹੋਵੇ ਐਡਾ ਵੱਡਾ ਗਿਆਨ ਗੁਰੂ ਨੇ ਬਖਸ਼ਿਆ ਸਾਨੂੰ ਤੇ ਆਪਾਂ ਕਿਤੇ ਇਸ ਗਿਆਨ ਤੋਂ ਵਾਂਝੇ ਇਸ ਦੁਨੀਆ ਤੋਂ ਤੱਕ ਚਲੇ ਜਾਈਏ, ਕਿਉਂਕਿ ਜੀਵਨ ਬਹੁਤ ਛੋਟਾ ਹੈ, ਬਸ ਇੱਕ ਝਟਕਾ ਲੱਗਣਾ, ਚੱਕ ਲੋ ਚੱਕ ਲੋ ਦੁਨੀਆ 'ਚ ਹੋ ਜਾਣੀ ਹੈ। ਇਹ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ। ਤੇ ਉਹ ਇੱਕ ਦਿਨ ਜਿਹੜੀ ਚੱਕ ਲੋ ਚੱਕ ਲੋ ਮੈਂ ਕਹਿ ਰਿਹਾ ਨਾ, ਉਹ ਇੱਕ ਦਿਨ ਹੋਣੀ ਹੈ। ਉਹ ਸਾਰਿਆਂ ਦੇ ਜੀਵਨ ਦੇ ਵਿੱਚ ਉਹ ਘਟਨਾ ਹੋਣੀ ਹੈ, ਇੱਕ ਨਾ ਇੱਕ ਦਿਨ ਉਹ ਘਟਨਾ ਘਟ ਜਾਣੀ ਹੈ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਨੇ ਖੁਦ ਬਾਣੀ ਦੇ ਵਿੱਚ ਇਹ ਗੱਲਾਂ ਕਹੀਆਂ, ਕਹਿੰਦਾ ਜੋ ਉਪਜ ਹੈ ਸੋ ਬਿਨਸ ਹੈ, ਪਰ ਉਹ ਆਜ ਕੇ ਕਾਲ। ਇਹ ਤਾਂ ਪਤਾ ਹੀ ਹੈ ਇੱਕ ਨਾ ਇੱਕ ਦਿਨ ਜਾਣਾ ਹੀ ਹੈ। ਮਰਨਾ ਸੱਚ ਹੈ ਤੇ ਜਿਉਣਾ ਝੂਠ ਹੈ। ਹੋਈਆਂ ਗਲਤੀਆਂ ਤੋਂ ਬਖਸ਼ ਦੇਣਾ। ਮੇਰੀ ਇੱਕ ਬੇਨਤੀ ਜ਼ਰੂਰ ਹੈ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਤੁਸੀਂ ਸਪੋਰਟ ਕਰੋ ਮੈਨੂੰ, ਮੈਂ ਤੁਹਾਨੂੰ ਬਾਣੀ ਤੇ ਹੋਰ ਮੈਟਰ ਤੁਹਾਡੇ ਸਾਹਮਣੇ ਪੇਸ਼ ਕਰਦਾ ਰਹਾਂਗਾ ਜੀ। ਹੋਈਆਂ ਗਲਤੀਆਂ ਤੋਂ ਖਿਮਾ ਦੇ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।